ਨਸ਼ੇੜੀਆਂ ਦੇ ਵੱਲੋਂ ਲੜਕੀ ਦੇ ਨਾਲ ਕੀਤੀ ਗਈ ਛੇੜਛਾੜ, ਭਰਾ ਦੇ ਰੋਕਣ ਤੇ ਘਰ ਵਿੱਚ ਦਾਖਲ ਹੋ ਕੇ ਕੀਤੀ ਤੋੜਫੋੜ ਅਤੇ ਲੜਕੀ ਦੇ ਪਾੜ ਦਿੱਤੇ ਗਏ ਕੱਪੜੇ। ਪੁਲਿਸ ਦੇ ਵੱਲੋਂ ਕਾਰਵਾਈ ਨਾ ਕਰਨ ਤੇ ਲੜਕੀ ਪਹੁੰਚੀ ਐਸਐਸਪੀ ਦਫ਼ਤਰ। ਖਬਰ ਅੰਮ੍ਰਿਤਸਰ ਦਿਹਾਤੀ ਅਧੀਨ ਆਉਂਦੇ ਪਿੰਡ ਊਧੋ ਮਾਹਲ ਤੋਂ ਹੈ, ਜਿੱਥੇ ਕਿ ਪੇਕੇ ਘਰ ਦੇ ਵਿੱਚ ਆਈ ਇੱਕ ਮਹਿਲਾ ਨੂੰ ਉਸ ਦੇ ਗਵਾਂਢ ਵਿੱਚ ਰਹਿੰਦੇ ਕੁਝ ਨਸ਼ੇੜੀ ਲੜਕਿਆਂ ਦੇ ਵੱਲੋਂ ਛੇੜਿਆ ਗਿਆ, ਜਿਸ ਦੇ ਚੱਲਦਿਆਂ ਬਾਅਦ ਦੇ ਵਿੱਚ ਲੜਕੀ ਦੇ ਭਰਾ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤਾਂ ਇਹਨਾਂ ਨਸ਼ੇੜੀਆਂ ਨੇ ਉਸ ਲੜਕੀ ਦੇ ਘਰ ਵਿੱਚ ਆ ਕੇ ਉਸ ਦੇ ਭਰਾ ਨਾਲ ਕੁੱਟਮਾਰ ਕੀਤੀ, ਭੰਨਤੋੜ ਕੀਤੀ ਅਤੇ ਨਾਲ ਹੀ ਲੱਕ- ਲੜਕੀ ਦੇ ਕੱਪੜੇ ਵੀ ਪਾੜ ਦਿੱਤੇ ਗਏ, ਜਿਸ ਦੇ ਚੱਲਦਿਆਂ ਲੜਕੀ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਮੰਗ ਕੀਤੀ ਗਈ, ਪਰ ਪੁਲਿਸ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਾ ਕਰਨ ਤੇ ਲੜਕੀ ਦੇ ਵੱਲੋਂ ਐਸਐਸਪੀ ਦਫ਼ਤਰ ਦੇ ਵਿੱਚ ਪੇਸ਼ ਹੋ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਇਹਨਾਂ ਨਸ਼ੇੜੀਆਂ ਨੂੰ ਅ, ਵੱਧ ਤੋਂ ਵੱਧ ਸਜ਼ਾ ਜੋ ਹੈ ਉਹ ਦਿੱਤੀ ਜਾਣੀ ਚਾਹੀਦੀ ਹੈ।
ਬਲਜੀਤ ਕੌਰ।
ਤੇ ਕੌਣ ਨੇ ਬੰਦੇ ਜਿਨ੍ਹਾਂ ਦੇ ਵੱਲੋਂ ਤੁਹਾਡੇ ਭਰਾਵਾਂ ਤੇ ਹਮਲਾ ਕੀਤਾ ਗਿਆ?
ਉਹ ਸਾਡੇ ਗਵਾਂਢੀ ਹੈਗੇ ਜੀ।
ਅੱਛਾ ਜੀ, ਤੇ ਕੀ ਕਰਨ ਦੇ ਸੀ ਰਸਤੇ ਵਿੱਚ?
ਉਹ ਸਿਗਰਟ ਬੀੜੀ ਨਸ਼ਾ ਪੱਤਾ ਕਰਦੇ ਸੀ ਤੇ ਉਹਨਾਂ ਨੂੰ ਬ੍ਰਦਰਾਂ ਕਿਹਾ ਕਿ ਪਰੇ ਹਟ ਜਾਓ।
ਹੂੰ ਹੂੰ
ਉਹਨਾਂ ਨੇ ਇੰਨੇ ਵਿੱਚ ਹੀ ਆਣ ਕੇ ਤੇ ਸਾਡੇ ਘਰ 'ਤੇ ਹਮਲਾ ਕੀਤਾ।
ਹੂੰ
ਇਹਦੇ ਵਿੱਚ ਉਹਨਾਂ ਨੇ ਅੰਦਰ ਵੇਖਿਆ ਨਹੀਂ ਕਿ ਕੋਈ ਲੇਡੀਜ਼ ਆ।
ਹੂੰ
ਉਹਨਾਂ ਨੇ ਆਏ ਮੇਰੇ ਗਲੋਂ ਫੜਿਆ ਆਣ ਕੇ, ਮੇਰੇ 'ਤੇ ਪਹਿਲਾਂ ਗੁਪਤ ਅੰਗਾਂ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ, ਤਾਂ ਮੈਨੂੰ ਮਾਰ ਕੁੱਟ ਵੀ ਕੀਤੀ ਉਹਨਾਂ ਨੇ ਕਿ ਆਪਣੇ ਭਰਾਵਾਂ ਨੂੰ ਮਾਰ, ਭਰਾਵਾਂ ਨੂੰ ਬੁਲਾ।
ਹੂੰ
ਅਤੇ ਉਹਨਾਂ ਨੂੰ ਮੇਰੇ ਭਰਾਵਾਂ ਨੂੰ ਮਾਰਨ ਦੀ ਨੀਤ ਵਿੱਚ ਆਏ ਸੀ ਨਸ਼ੇ ਦੇ।
ਤੁਹਾਡੇ ਨਾਲ ਤੁਹਾਡੇ ਨਾਲ ਕੁੱਟਮਾਰ ਕਰਕੇ ਫਿਰ?
ਹਾਂਜੀ, ਫਿਰ ਸਰੀਰਕ ਹਰਕਤਾਂ ਦੇ ਨਾਲ ਉਹਨਾਂ ਗੁਪਤ ਅੰਗਾਂ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ, ਮੇਰੇ ਕੱਪੜੇ ਵੀ ਪਾੜੇ ਹੈਗੇ, ਟੀ ਸ਼ਰਟ ਵਗੈਰਾ।
ਤੇ ਕ- ਹੂੰ ਤਾਂ ਤੁਹਾਡੇ ਵੱਲੋਂ ਥਾਣੇ ਕਿਹੜੇ ਸ਼ਿਕਾਇਤ ਦਿੱਤੀ ਗਈ ਸੀ ਪਹਿਲਾਂ?
ਅਤੇ ਮਹਿਤੇ ਥਾਣੇ।
ਅੱਛਾ, ਤੇ ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਕੋਈ ਵੀ ਕਾਰਵਾਈ ਅਜੇ ਤੱਕ ਨਹੀਂ ਹੋਈ। ਉੱਤੋਂ ਸਾਨੂੰ ਧਮਕੀਆਂ ਦਿੰਦੇ ਪਏ ਹੋ ਕਿ ਤੁਹਾਡੇ 'ਤੇ ਅਸੀਂ ਪਰਚਾ ਦਰਜ ਕਰਾਉਣਾ ਤੁਹਾਡੇ ਭਰਾਵਾਂ 'ਤੇ।
ਹੂੰ
ਅਤੇ ਸਾਡੇ ਗੈਸਟ ਆਏ ਅਤੇ ਉਹ ਕਹਿੰਦੇ ਤੁਸੀਂ ਮਤਲਬ ਲੋਕੀ ਸੱਦੇ ਹੈਗੇ ਬਾਹਰੋਂ ਅਤੇ ਤੁਹਾਡੇ 'ਤੇ ਕਾਰਵਾਈ ਕਰਨੀ ਹੈ।
ਹੂੰ
ਹੁਣ ਤੁਸੀਂ ਕਿੱਥੇ ਪਹੁੰਚੇ?
ਹੁਣ ਅਸੀਂ
ਐਸਐਸਪੀ ਸਾਹਿਬ।
S P S P
SSP ਸਾਹਿਬ ਦੇ ਦਫ਼ਤਰ
ਹੂੰ
S P sir ਦੇ ਦਫ਼ਤਰ।
ਹੂੰ ਤੇ ਕੀ ਮੰਗ ਆ ਤੁਹਾਡੀ?
ਅਤੇ ਸਾਡੀ ਮੰਗ ਕਿ ਇਹਨਾਂ ਨੂੰ ਇੱਕ ਵਾਰੀ ਸਜ਼ਾ ਦਿੱਤੀ ਜਾਵੇ। ਸਾਡੀ ਅਜੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ ਥਾਣੇ ਵਿੱਚ।
ਠੀਕ।
ਬਣਦੇ ਜੁਰਮਾਂ ਤਹਿਤ ਮੁਕੱਦਮਾ ਦਰਜ ਹੈ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਰਵੀ ਗਿੱਲ ਜੀ, ਭਗਵਾਨ ਵਾਲਮੀਕ ਸਮਾਜ ਤੋਂ ਸੇਵਾਦਾਰ।
ਹਾਂ, ਤੇ ਕੀ ਕਹਿਣਾ ਚਾਹੁੰਦੇ, ਅੱਜ ਕਿਹਨੂੰ ਮਿਲਣ ਵਾਸਤੇ ਇੱਥੇ ਪਹੁੰਚੇ?
ਅਸੀਂ ਜੀ ਇੱਥੇ ਐਸਐਸਪੀ ਸਾਹਿਬ ਨੂੰ ਮਿਲਣ ਆਏ ਆ ਕਿ ਆ ਬੇਟੀ ਜਿਹੜੀ ਆ ਆਪਣੀ ਵਾਲਮੀਕ ਸਮਾਜ ਦੀ ਮਜਬੀ ਸਿੰਘ ਦੀ ਲੜਕੀ ਆ, ਇਹ ਆਪਣੇ ਪੇਕੇ ਪਰਿਵਾਰ ਘਰ ਉਦੋਂ ਨੰਗਲ ਗਈ ਸੀਗੀ।
ਹੂੰ ਹੂੰ ਹੂੰ
ਉੱਥੇ ਕੁਛ ਸ਼ਰਾਰਤੀ ਅਨਸਰ ਸੀ, ਇਹਦੇ ਭਰਾ ਨੇ ਨਾਲ ਲੜੇ ਆ।
ਹੂੰ
ਉਹ ਨਸ਼ੇ ਦੇ ਆਦੀ, ਉਹ ਬਾਹਰ ਵਿਚਕਾਰ ਨਸ਼ਾ ਕਰ ਰਹੇ ਸੀਗੇ।
ਹੂੰ
ਇਹਨਾਂ ਨੇ, ਇਹਦੇ ਭਰਾ ਨੇ ਕਿਹਾ ਕਿ ਪ- ਬੇਟਾ ਸਾਈਡ ਤੇ ਹੋ ਜਾਓ, ਉਹ ਨਹੀਂ ਹੋਏ।
ਹੂੰ
ਉਹ ਅੱਗੋਂ ਆ ਕੇ ਉਹ ਆਪਣਾ ਘਰ ਫੰਕਸ਼ਨ ਕਰਕੇ ਵਿਚਾਰੇ ਆ ਗਏ ਤੇ ਦੁਬਾਰਾ ਜਦੋਂ ਇਹਦੇ ਘਰ ਆਏ ਆ, ਉਹਨਾਂ ਸਮਝਿਆ ਕਿ ਇਹ ਨਵੇਂ ਘਰ ਹੈ, ਇਹਦੇ ਭਰਾ ਦੇ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਆਏ।
ਹੂੰ
ਪਰ ਅੱਗੇ ਕੁੜੀ ਇਹ ਕਵਲਜੀਤ ਮਿਲੀ, ਇਹਦੇ ਉਹਨਾਂ ਨੇ ਕੱਪੜੇ ਪਾੜੇ, ਇਹਨਾਂ ਨਾਲ ਅਸ਼ਲੀਲ ਹਰਕਤਾਂ ਕੀਤੀਆਂ, ਅੰਦਰ ਦਾਖਲ ਹੋ ਕੇ ਦਾਤਰ ਦੂਤਰ ਇੱਟ ਰੋੜਾ ਚਲਾਇਆ।
ਹੂੰ ਹੂੰ
ਕੁੜੀ ਨੇ ਆਪਣੀ ਮਹਾ ਮੁਸ਼ਕਲ ਨਾਲ ਜਾਨ ਬਚਾਈ ਆ ਤੇ ਜੋ ਕਿ ਤਿੰਨ ਦਿਨ ਇਹ ਦਾਖਲ ਵੀ ਰਹੀ ਆ ਬਾਬਾ ਬਕਾਲਾ ਸਾਹਿਬ ਸਿਵਲ ਹਸਪੀਟਲ ਦੇ ਵਿੱਚ, ਜਿਹਦੀ ਐਮ ਐਲ ਆਰ ਨਾਲ ਕੱਟੀ ਪਈ ਆ, ਪਰ ਪੁਲਿਸ ਨੇ ਅਜੇ ਤੱਕ ਇਹਦਾ ਕੋਈ ਪਰਚਾ ਦਰਜ ਨਹੀਂ ਕੀਤਾ।
ਹੂੰ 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 ਤੇ ਅੱਜ ਫਿਰ ਕਿਹਨੂੰ ਮਿਲਣ ਵਾਸਤੇ ਪਹੁੰਚੇ?
ਅੱਜ ਸਾਹਿਬ ਨੂੰ ਰਿਕੁਐਸਟ ਕੀਤੀ ਆ ਕਿ ਇਸ ਲੜਕੀ ਨੂੰ ਇਨਸਾਫ ਦਿੱਤਾ ਜਾਵੇ ਤੇ ਪਰਚਾ ਦਰਜ ਕੀਤਾ ਜਾਵੇ।
ਤੇ ਕਿੰਨੇ ਬੰਦੇ ਇਹਨਾਂ ਦੇ ਘਰ ਦੇ ਵਿੱਚ ਪਹੁੰਚੇ?
ਪੰਜ ਬੰਦੇ ਘਰ ਦੇ ਵਿੱਚ ਪਹੁੰਚੇ ਆ ਜੀ।
ਤੇ ਬਾਈ ਨੇਮ ਪਰਚਾ?
ਬਾਈ ਨੇਮ ਦੇ ਰਹੇ ਆ ਜੀ, ਬਾਈ ਨੇਮ ਆਕਾਸ਼ ਆਕਾਸ਼ ਜੇ ਪੁੱਤਰੈਨ ਮੁਖਤਾਰ ਸਿੰਘ, ਲਵਪ੍ਰੀਤ ਸਿੰਘ, ਸੁਖਵਿੰਦਰ ਸਿੰਘ, ਸਾਹਿਲਪ੍ਰੀਤ ਸਿੰਘ, ਅਮਰੀਕ ਸਿੰਘ ਲੱਡੂ। ਇਹ ਜੋ ਕਿ ਲੱਗਦਾ ਜੀ, ਐਸਐਸਪੀ ਸਾਹਿਬ ਨੇ ਵਿਸ਼ਵਾਸ ਦਿਵਾਇਆ, ਐਸਐਚਓ ਸਾਹਿਬ ਨੂੰ ਬਾਈ ਹੈਂਡ ਮਾਰਕ ਕੀਤਾ ਕਿ ਅਸੀਂ ਪਰਚਾ ਦਰਜ ਕਰਾਂਗੇ ਇਹ ਲੜਕੀ ਵੱਲੋਂ, ਜੋ ਕਿ ਕੱਪੜੇ ਫਾੜੇ ਗਏ ਆ ਇਹਦੇ।
ਲੱਗਦਾ ਕਿ ਸੁਣਵਾਈ ਹੋਏਗੀ? ਹੂੰ ਜੇ ਨਹੀਂ ਹੁੰਦਾ ਪਰਚਾ?
ਨਹੀਂ ਹੋਏਗਾ ਤੇ ਫਿਰ ਆਪਾਂ ਧਰਨਾ ਲਾਵਾਂਗੇ।
ਠੀਕ ਹੈ।